ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਸਬਜ਼ੀ ਮੰਡੀ ਦੇ ਵਿੱਚ। ਅੱਜ ਗੱਲ ਕਰਾਂਗੇ ਲਸਣ, ਅਦਰਕ, ਮਿਰਚ, ਸਾਰੀਆਂ ਸਬਜ਼ੀਆਂ ਬਾਰੇ ਵੀ ਕੀ ਕੀ ਰੇਟ ਤੇ ਵਿਕੀਆਂ ਨੇ, ਕਿਹੜੀਆਂ ਸਬਜ਼ੀਆਂ ਤੇਜ਼ ਹੋਈਆਂ ਤੇ ਕਿਹੜੀਆਂ ਸਬਜ਼ੀਆਂ ਮੰਦੀਆਂ ਹੋਈਆਂ ਨੇ ਜੀ। ਸਭ ਤੋਂ ਪਹਿਲਾਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਆ ਜੋ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਨੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਜਿਨ੍ਹਾਂ ਭਰਾਵਾਂ ਨੇ ਸਬਸਕ੍ਰਾਈਬ ਕੀਤਾ, ਉਹਨਾਂ ਭਰਾਵਾਂ ਦਾ ਬਹੁਤ ਧੰਨਵਾਦ ਜੀ। ਕੁਝ ਭੈਣ ਭਰਾਵਾਂ ਨੇ ਕਮੈਂਟ ਕੀਤਾ ਸੀ ਕਿ ਸਾਨੂੰ ਆੜ੍ਹਤੀ ਦਾ ਨੰਬਰ ਚਾਹੀਦਾ। ਅੱਜ ਆਪਾਂ ਬੋਰਡ ਦੋ ਦਿਖਾਏ ਨੇ, ਅੱਗੇ ਵੀਡੀਓ ਦੇ ਵਿੱਚ ਦੇਖ ਕੇ ਆਪਣਾ ਨੰਬਰ ਨੋਟ ਕਰ ਲਿਓ ਜੀ। ਨਾਲੇ ਜਿਹੜੇ ਭੈਣ ਭਰਾ ਵੀ ਰੇਟ ਬਾਰੇ ਜਾਣਨਾ ਚਾਹੁੰਦੇ ਹੋ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਲਸਣ ਤੋਂ, ਅਦਰਕ ਤੋਂ, ਫਿਰ ਬਾਕੀ ਉਸ ਤੋਂ ਬਾਅਦ ਸਬਜ਼ੀਆਂ ਵੱਲ ਜਾਵਾਂਗੇ ਜੀ। ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਗੱਲ ਕਰਦੇ ਹਾਂ ਜੀ ਹੁਣ ਲਸਣ ਦੀ। ਜੇ ਲਸਣ ਦੀ ਗੱਲ ਕਰੀਏ ਦੋਸਤੋ ਤਾਂ ਢਾਈ ਸੌ ਰੁਪਏ ਕਿਲੋ ਤੱਕ ਵਿਕ ਰਿਹਾ ਜੀ। ਇਹ ਲਸਣ ਦੀ ਕੁਆਲਿਟੀ ਤੁਸੀਂ ਦੇਖ ਰਹੇ, ਇਸ ਕੁਆਲਿਟੀ ਦਾ ਲਸਣ ਢਾਈ ਸੌ ਰੁਪਏ ਕਿਲੋ ਤੱਕ ਵਿਕ ਰਿਹਾ ਜੀ। ਜੇਕਰ ਅਦਰਕ ਦੀ ਗੱਲ ਕਰੀਏ ਤਾਂ ਇੱਕ ਸੌ ਸੱਠ ਤੋਂ ਲੈ ਕੇ ਇੱਕ ਸੌ ਅੱਸੀ ਰੁਪਏ ਕਿਲੋ ਤੱਕ ਵਿਕ ਰਿਹਾ ਜੀ ਅੱਜ ਮੰਡੀ ਦੇ ਵਿੱਚ। ਇਹ ਸਨ ਲਸਣ ਤੇ ਅਦਰਕ ਦੇ ਰੇਟ ਜੀ। ਅਦਰਕ ਜਾਣੀ ਕਿ ਨਵਾਂ ਆਉਣਾ ਸ਼ੁਰੂ ਹੋ ਗਿਆ ਜੀ। ਤੇ ਦੋਸਤੋ ਆਹ ਲਸਣ ਦੁਬਾਰਾ ਫੇਰ ਤੁਸੀਂ ਕੁਆਲਿਟੀ ਦੇਖ ਲਓ ਲਸਣ ਦੀ, ਇਸ ਕੁਆਲਿਟੀ ਆ। ਹੁਣ ਦੋਸਤੋ ਸੱਲੀਆਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਸੱਲੀਆਂ ਦਾ ਰੇਟ ਪੰਦਰਾਂ ਰੁਪਏ ਕਿਲੋ ਤੱਕ ਚੱਲ ਰਿਹਾ ਜੀ ਮੰਡੀ ਦੇ ਵਿੱਚ। ਜੇਕਰ ਦੋਸਤੋ ਭਿੰਡੀ ਦੀ ਗੱਲ ਕਰਦੇ ਹਾਂ ਤਾਂ ਭਿੰਡੀ ਦਾ ਰੇਟ ਆ ਜਿਹੜਾ ਕਾਫੀ ਜ਼ਿਆਦਾ ਤੇਜ਼ ਹੋ ਗਿਆ ਜੀ। ਭਿੰਡੀ ਦਾ ਰੇਟ ਜਾਣੀ ਕਿ ਅੱਜ ਪੰਤਾਲੀ ਰੁਪਏ ਕਿਲੋ ਤੱਕ ਪਹੁੰਚ ਗਿਆ ਜੀ। ਅੱਜ ਮੰਡੀ ਦੇ ਵਿੱਚ ਪੰਤਾਲੀ ਰੁਪਏ ਕਿਲੋ ਤੱਕ ਭਿੰਡੀ ਵਿਕੀ ਹੈ ਜੀ। ਇਸ ਤੋਂ ਬਾਅਦ ਆਪਾਂ ਹੋਰ ਕਿਸੇ ਸਬਜ਼ੀ ਦੀ ਗੱਲ ਕਰਦੇ ਹਾਂ ਤੇ ਸੱਲੀਆ ਦਾ ਰੇਟ ਤੁਹਾਨੂੰ ਦੱਸ ਦਿੱਤਾ ਜੀ, ਪੰਦਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕੀਆਂ ਨੇ ਜੀ। ਦੋਸਤੋ ਇਸ ਤੋਂ ਬਾਅਦ ਤੋਰੀ ਦੀ ਗੱਲ ਕਰਾਂਗੇ ਦੋਸਤੋ, ਚੱਲਦੇ ਹਾਂ ਤੋਰੀ ਵੱਲ। ਆਹ ਜੋ ਤੁਸੀਂ ਤੋਰੀ ਵੇਖ ਰਹੇ ਹੋ ਦੋਸਤੋ, ਇਸ ਤੋਰੀ ਦਾ ਰੇਟ ਅੱਜ ਬਹੁਤ ਜ਼ਿਆਦਾ ਜਾਣੀ ਕਿ ਕਾਫੀ ਜ਼ਿਆਦਾ ਰਿਹਾ ਜੀ, ਜਾਣੀ ਕਿ ਪਚਵੰਜਾ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕੀ ਹੈ ਜੀ। ਬਿਲਕੁਲ ਪਤਲੀ ਤੇ ਕੱਚੀ ਤੋਰੀ ਹੈ ਜੀ, ਇੱਕ ਨੰਬਰ ਤੋਰੀ ਹੈ ਜੀ। ਬਹੁਤ ਸੋਹਣੀ ਤੋਰੀ ਦਾ ਰੇਟ ਅੱਜ ਰਿਹਾ ਜੀ ਜਿਹੜਾ ਪੰਜਾਹ ਤੋਂ ਪਚਵੰਜਾ ਰੁਪਏ ਕਿਲੋ। ਜੇਕਰ ਦੋਸਤੋ ਚੌਲੇ ਦੀ ਗੱਲ ਕਰੀਏ, ਚੌਲੇ ਦੇ ਰੇਟ ਵੀ ਅੱਜ ਕਾਫੀ ਜ਼ਿਆਦਾ ਤੇਜ਼ ਰਹੇ ਨੇ ਜੀ। ਜਿਹੜਾ ਚੌਲਾ ਵਿਕਿਆ ਅੱਜ ਪੰਤਾਲੀ ਤੋਂ ਪੰਜਾਹ ਰੁਪਏ ਕਿਲੋ ਤੱਕ ਵਿਕਿਆ ਜੀ। ਇਹ ਕੱਚਾ ਚੌਲਾ ਜਾਣੀ ਕਿ ਦਾ ਰੇਟ ਆ ਜੀ, ਇੱਕ ਨੰਬਰ ਕੁਆਲਿਟੀ ਦਾ ਰੇਟ ਆ ਜੋ ਤੁਹਾਨੂੰ ਦੱਸਿਆ। ਅੱਗੇ ਆਪਾਂ ਹੋਰ ਵੱਧਦੇ ਹਾਂ ਕਿਸੇ ਸਬਜ਼ੀ ਵੱਲ ਜੀ।
ਇੱਧਰ ਦੇਖਦੇ ਹਾਂ ਤੇ ਕੀ ਕੀ ਪਿਆ ਜੀ। ਦੋਸਤੋ, ਅੱਗੇ ਚੱਲਦੇ ਹਾਂ ਤੇ ਇੱਧਰ ਤੁਹਾਨੂੰ ਭਿੰਡੀ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ। ਜੇਕਰ ਕਰੇਲੇ ਦੀ ਗੱਲ ਕਰੀਏ ਦੋਸਤੋ, ਕਰੇਲੇ ਦਾ ਰੇਟ ਆ ਜਿਹੜਾ ਉਹ ਵੀ ਅੱਜ ਕਾਫੀ ਜ਼ਿਆਦਾ ਜਾਣੀ ਕਿ ਵਧੇ ਹੋਏ ਨੇ ਜੀ। ਜਾਣੀ ਕਿ ਅੱਜ ਕਰੇਲੇ ਦਾ ਰੇਟ ਮੰਡੀ ਦੇ ਵਿੱਚ ਪੰਤਾਲੀ ਰੁਪਏ ਕਿਲੋ ਆ, ਜਾਣੀ ਕਿ ਜਾਣੀ ਕਿ ਅੱਜ ਰੇਟ ਕਰੇਲੇ ਦਾ ਵਧਿਆ ਹੋਇਆ ਜੀ। ਜੇਕਰ ਦੋਸਤੋ ਨਾਲ ਹੀ ਭਾਈ ਮਿਰਚ ਦੀ ਗੱਲ ਕਰੀਏ ਤਾਂ ਮਿਰਚ ਅੱਜ ਥੋੜ੍ਹੀ ਜਿਹੀ ਮੰਦੀ ਰਹੀ ਹੈ ਜੀ, ਜਾਣੀ ਕਿ ਵੀਹ ਰੁਪਏ ਤੋਂ ਬਾਈ ਤੇਈ ਰੁਪਏ ਕਿਲੋ ਤੱਕ ਵਿਕੀ ਹੈ ਜੀ। ਹਰੀ ਮਿਰਚ ਦਾ ਰੇਟ ਹੈ ਜੀ ਇਹ। ਚੱਲ ਅੱਗੇ ਵਧਦੇ ਹਾਂ ਜੀ ਕਿਸੇ ਹੋਰ ਸਬਜ਼ੀ ਵੱਲ। ਜੇਕਰ ਬੈਂਗਣ ਦੀ ਗੱਲ ਕਰੀਏ ਤਾਂ ਬੈਂਗਣ ਦੇ ਰੇਟ ਵੀ ਅੱਜ ਜੀ ਕਾਫੀ ਰਹੇ ਨੇ। ਬੈਂਗਣ ਦੇ ਰੇਟ ਪੰਤਾਲੀ ਤੋਂ ਪੰਜਾਹ ਰੁਪਏ ਕਿਲੋ ਤੱਕ ਵਿਕ ਲਿਆ ਜੀ ਅੱਜ। ਜਾਣੀ ਕਿ ਜੇ ਗੱਲ ਕਰਦੇ ਹਾਂ ਦੋਸਤੋ, ਸਾਰੀਆਂ ਸਬਜ਼ੀਆਂ ਦੇ ਰੇਟ ਹੀ ਅੱਜ ਜ਼ਿਆਦਾ ਰਹੇ ਨੇ ਜੀ। ਤੇ ਅੱਗੇ ਚੱਲਦੇ ਹਾਂ ਦੋਸਤੋ ਕਿਸੇ ਹੋਰ ਸਬਜ਼ੀ ਵੱਲ। ਤੇ ਜਾਂਦੇ ਜਾਂਦੇ ਦੋਸਤੋ ਹੋਰ ਕਿਸੇ ਸਬਜ਼ੀ ਦੀ ਗੱਲ ਕਰ ਦਿਆਂਗੇ, ਬਣੇ ਰਹੋ ਵੀਡੀਓ ਦੇ ਨਾਲ ਨਾਲ। ਜੇਕਰ ਦੋਸਤੋ ਨਿੰਬੂ ਦੀ ਗੱਲ ਕਰੀਏ ਤਾਂ ਪੈਂਹਠ ਤੋਂ ਸੱਤਰ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੇ ਨਿੰਬੂ, ਜਾਣੀ ਕਿ ਥੋੜ੍ਹਾ ਜਿਹਾ ਮੰਦਾ ਹੁੰਦਾ ਜਾਂਦਾ ਗਾ ਦਿਨੋਂ ਦਿਨ, ਹੁਣ ਮੰਦਾ ਹੁੰਦਾ ਜਾਂਦਾ ਜੀ ਨਿੰਬੂ। ਨਿੰਬੂ ਦੇ ਰੇਟ ਘਟਦੇ ਜਾ ਰਹੇ ਨੇ। ਨਾਲ ਹੀ ਭਾਈ ਅਰਬੀ ਦੀ ਗੱਲ ਕਰਦੇ ਹਾਂ ਦੋਸਤੋ, ਅਰਬੀ ਦਾ ਰੇਟ ਆ ਜਿਹੜਾ ਪੰਤਾਲੀ ਤੋਂ ਪੰਜਾਹ ਰੁਪਏ ਕਿਲੋ ਤੱਕ ਹੋ ਰਿਹਾ ਜੀ। ਜਾਣੀ ਕਿ ਅਰਬੀ ਦੇ ਰੇਟ ਇੱਥੇ ਜੀ ਖੜ੍ਹੇ ਨੇ, ਕਦੇ ਪੰਜ ਰੁਪਏ ਘੱਟ ਤੇ ਕਦੇ ਪੰਜ ਰੁਪਏ ਵੱਧ ਜੀ। ਨਿੰਬੂ ਤੇ ਅਰਬੀ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਆ। ਤੇ ਅੱਗੇ ਦੋਸਤੋ ਜਿਸ ਦੋਸਤ ਨੇ ਨੰਬਰ ਚਾਹੀਦਾ ਤਾਂ ਆਹ ਸਕਰੀਨ ਦੇ ਉੱਪਰ ਆਪਣਾ ਨੋਟ ਕਰ ਲਓ ਜੀ। ਕਈ ਦੋਸਤ ਕਮੈਂਟ ਕਰਕੇ ਨੰਬਰ ਮੰਗਦੇ ਸੀ ਜੀ। ਇੱਧਰ ਬਾਪੂ ਜੀ ਤੋਂ ਕ- ਕੱਦੂ ਦੀ ਗੱਲ ਕਰੀਏ ਤਾਂ ਕੱਦੂ ਦਾ ਰੇਟ ਵੀ ਅੱਜ ਕਾਫੀ ਰਿਹਾ ਜੀ, ਜਾਣੀ ਕਿ ਤੀਹ ਰੁਪਏ ਕਿਲੋ ਤੋਂ ਲੈ ਕੇ ਪੰਤਾਲੀ ਰੁਪਏ ਕਿਲੋ ਤੱਕ ਵਿਕਿਆ ਜੀ। ਜਿਹੜਾ ਕੱਦੂ ਤੀਹ ਰੁਪਏ ਕਿਲੋ ਆ ਉਹ ਮੋਟਾ ਜਾਣੀ ਕਿ ਵੱਡੇ ਪੀਸ ਹੈ ਜੀ। ਜਿਹੜਾ ਛੋਟਾ ਜਾਣੀ ਕਿ ਦੇਖ ਰਹੇ ਹੋ ਜੀ, ਇਹ ਪੰਤਾਲੀ ਰੁਪਏ ਕਿਲੋ ਤੱਕ ਵਿਕਿਆ ਜੀ। ਜੇ ਗੱਲ ਕਰਦੇ ਹਾਂ ਜੀ ਪਾਲਕ ਦੀ, ਪਾਲਕ ਦੀ ਗੁੱਸੀ ਉਹੀ ਵੀਹ ਰੁਪਏ ਗੁੱਸੀ ਵਿਕੀ ਹੈ ਜੀ ਅੱਜ ਮੰਡੀ ਦੇ ਵਿੱਚ। ਅਚਾਰੀ ਅੰਬ ਪਿਆ ਉਹ ਸਾਹਮਣੇ, ਤਾਂ ਗੱਲ ਕਰੀਏ ਦੋਸਤੋ ਇਹਦਾ ਰੇਟ ਅੱਜ ਅਠਾਰਾਂ ਕੁ ਰੁਪਏ ਕਿਲੋ ਤੱਕ ਚੱਲ ਰਿਹਾ ਜੀ। ਅੱਗੇ ਚੱਲਦੇ ਹਾਂ ਜੀ ਕਿਸੇ ਹੋਰ ਸਬਜ਼ੀ ਵੱਲ ਗੇੜਾ ਮਾਰਦੇ ਹਾਂ ਦੋਸਤੋ। ਗੋਭੀ ਗੋਭੀ ਵੇਖਦੇ ਕਿਸੇ ਪਾਸੇ ਪਈ। ਪਹਿਲਾਂ ਤੁਹਾਨੂੰ ਖੀਰੇ ਖੀਰੇ ਦੇ ਰੇਟ ਬਾਰੇ ਦੱਸ ਦਈਏ ਤਾਂ ਤਾਂ ਵੀਹ ਤੋਂ ਬਾਈ, ਤੇਈ, ਪੱਚੀ ਤੱਕ ਵੀ ਖੀਰਾ ਵਿਕਿਆ ਜੀ। ਵੀਰ ਜੀ ਕਹਿੰਦਾ ਸਾਡੇ ਚੁਕੰਦਰਾਂ ਦੀ ਵੀਡੀਓ ਵੀ ਬਣਾ ਦਿਓ, ਆਪਾਂ ਬਣਾ ਦਿੱਤੀ ਜੀ। ਤੇ ਇਹ ਸਨ ਖੀਰੇ ਦੇ ਰੇਟ ਜੀ। ਤੇ ਦੋਸਤੋ ਆਹ ਨੰਬਰ ਇੱਕ ਵਾਰੀ ਫੇਰ ਦੇਖ ਲਓ। ਤੇ ਅੱਗੇ ਆਪਾਂ ਚੱਲਦੇ ਹਾਂ ਕਿਸੇ ਹੋਰ ਸਬਜ਼ੀ ਵੱਲ। ਜੇ ਗੱਲ ਪਿਆਜ਼ ਦੀ ਕਰੀਏ ਤਾਂ ਪਿਆਜ਼ ਦੇ ਰੇਟ ਨੇ ਦੋਸਤੋ ਜਿਹੜੇ ਜਾਣੀ ਕਿ ਸਤਾਈ ਕੁ ਰੁਪਏ ਤੋਂ ਲੈ ਕੇ ਛੱਤੀ ਰੁਪਏ, ਪੈਂਤੀ ਕੁ ਰੁਪਏ, ਛੱਤੀ ਰੁਪਏ ਇੱਥੇ ਜੇ ਵਿਕੇ ਆ ਜੀ ਅੱਜ। ਇੱਕ ਨੰਬਰ ਪਿਆਜ਼ ਦਾ ਰੇਟ ਆ ਜਿਹੜਾ ਉਹ ਛੱਤੀ ਰੁਪਏ ਆ। ਜਿਹੜਾ ਤੁਹਾਨੂੰ ਸਤਾਈ ਅਠਾਈ ਰੁਪਏ ਦੱਸ ਰਹੇ ਹਾਂ ਦੋਸਤੋ, ਉਹ ਵੀ ਪਿਆਜ਼ ਵਧੀਆ ਜੀ, ਇੰਨਾ ਮਾੜਾ ਨਹੀਂ ਹੈ, ਪਰ ਇਸ ਤੋਂ ਲੋ ਕੁਆਲਿਟੀ ਆ, ਪੈਂਤੀ ਰੁਪਏ ਵਾਲੇ ਤੋਂ ਲੋ ਕੁਆਲਿਟੀ ਆ ਜੀ।
ਜੇਕਰ ਦੋਸਤੋ ਆਲੂ ਦੀ ਗੱਲ ਕਰਦੇ ਹਾਂ, ਆਲੂ ਦਾ ਭਾਅ ਵੀ ਅੱਜ ਤੇਜ਼ ਰਹੇ ਨੇ, ਜਾਣੀ ਕਿ ਸਾਢੇ ਨੌ ਸੌ ਤੋਂ ਲੈ ਕੇ ਹਜ਼ਾਰ ਰੁਪਈਏ ਗੱਟੇ ਤੱਕ ਵਿਕਿਆ ਜੀ। ਚੌਲੇ ਦੀ ਗੱਲ ਕਰੀਏ ਦੋਸਤੋ, ਚੌਲੇ ਦੇ ਰੇਟ ਵੀ ਅੱਜ ਕਾਫੀ ਰਹੇ ਨੇ, ਜਾਣੀ ਪੰਤਾਲੀ ਤੋਂ ਪੰਜਾਹ ਰੁਪਏ ਕਿਲੋ ਤੱਕ ਰਹੇ ਨੇ ਜੀ। ਪੇਠੇ ਦੀ ਗੱਲ ਕਰੀਏ ਤਾਂ ਦੋਸਤੋ ਪੇਠਾ ਵੀ ਅੱਜ ਤੇਜ਼ ਰਿਹਾ, ਅਠਾਰਾਂ ਰੁਪਏ ਤੋਂ ਲੈ ਕੇ ਬਾਈ ਰੁਪਏ ਕਿਲੋ ਤੱਕ ਵਿਕ ਗਿਆ ਜੀ। ਚਾਈਨੀਜ਼ ਖੀਰੇ ਦੀ ਗੱਲ ਕਰੀਏ ਦੋਸਤੋ, ਦੇਸੀ ਖੀਰੇ ਦਾ ਰੇਟ ਤੁਹਾਨੂੰ ਪਹਿਲਾਂ ਦੱਸਤਾ ਸੀ, ਇਹ ਦੇਸੀ ਖੀਰਾ ਪਰਸੋਂ ਨੂੰ ਚਾਈਨੀਜ਼ ਖੀਰੇ ਦਾ ਰੇਟ ਦੱਸ ਦਈਏ ਤਾਂ ਪੰਤਾਲੀ ਰੁਪਏ ਕਿਲੋ ਤੱਕ ਵਿਕਿਆ ਜੀ। ਅਰਬੀ ਦਾ ਰੇਟ ਤੁਹਾਨੂੰ ਫਿਰ ਇਹ ਤੋਂ ਬਾਈ ਤੋਂ ਫੇਰ ਪੁੱਛਿਆ ਸੀ, ਬਾਈ ਜੀ ਪੰਤਾਲੀ ਰੁਪਏ ਕਿਲੋ ਬੋਲ ਰਹੇ ਨੇ ਜੀ। ਇੱਧਰ ਅੰਬਾਂ ਦਾ ਗੱਡੀ ਲੈ ਰਹੀ ਸੀ, ਇੱਥੇ ਰੇਟ ਪਤਾ ਕੀਤਾ ਤਾਂ ਅਠਾਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਅੰਬ ਅੱਜ ਮੰਡੀ ਦੇ ਵਿੱਚ, ਅਚਾਰੀ ਅੰਬ, ਕੱਚਾ ਅੰਬ ਜੀ। ਤੇ ਆ ਗੱਡੀ ਲੈ ਰਹੀ ਸੀ ਜੀ ਅੱਜ ਮੰਡੀ ਦੇ ਵਿੱਚ, ਤੁਹਾਨੂੰ ਰੇਟ ਦੱਸ ਦਿੱਤੇ ਨੇ ਅੰਬ ਬਾਰੇ, ਕੱਚੇ ਬਾਰੇ, ਅਚਾਰੀ ਅੰਬ ਬਾਰੇ। ਅੱਗੇ ਕਰੇਲੇ ਦੀ ਗੱਲ ਕਰੀਏ ਦੋਸਤੋ, ਇੱਧਰ ਪਤਾ ਕੀਤਾ ਤਾਂ ਕਰੇਲੇ ਦਾ ਰੇਟ ਇੱਧਰ ਵੀ ਜ਼ਿਆਦਾ ਸੀ, ਜਾਣੀ ਕਿ ਪੰਤਾਲੀ ਰੁਪਏ ਕਿਲੋ ਦੱਸਿਆ ਵੀਰ ਨੇ। ਦੋਸਤੋ ਕਰੇਲੇ ਦਾ ਰੇਟ ਪੰਤਾਲੀ ਰੁਪਏ ਕਿਲੋ ਆ, ਜਾਣੀ ਕਿ ਅੱਜ ਤੇਜ਼ ਰਿਹਾ ਜੀ ਕਰੇਲਾ ਕਾਫੀ ਦਿਨਾਂ ਤੋਂ। ਦੋਸਤੋ ਅੱਗੇ ਵੱਧਦੇ ਹਾਂ ਕਿਸੇ ਹੋਰ ਸਬਜ਼ੀ ਵੱਲ। ਜੇ ਦੋਸਤੋ ਆਪਾਂ ਇੱਧਰ ਫੇਰ ਪਤਾ ਕੀਤਾ ਨਿੰਬੂ ਦਾ, ਨਿੰਬੂ ਦਾ ਰੇਟ ਇਹ ਵੀਰ ਜੀ ਬੋਲ ਰਹੇ ਸੀਗੇ ਪੈਂਹਠ ਰੁਪਏ ਕਿਲੋ, ਪਹਿਲਾਂ ਸੱਤਰ ਦੱਸਿਆ ਸੀ ਵੀਰ ਨੇ, ਇਹਨੇ ਪੈਂਹਠ ਰੁਪਏ ਕਿਲੋ ਦੱਸਿਆ ਜੀ। ਜੇ ਦੋਸਤੋ ਮਿਰਚ ਦੀ ਗੱਲ ਕਰੀਏ, ਇੱਧਰ ਪਈ ਆ ਮਿਰਚ, ਮਿਰਚ ਦਾ ਰੇਟ ਕੀਤਾ ਪਤਾ ਕੀਤਾ ਤਾਂ ਬਾਈ ਰੁਪਏ ਕਿਲੋ ਬੋਲ ਰਹੇ ਆ ਬਾਈ ਜੀ, ਯਾਨੀ ਕਿ ਅੱਜ ਥੋੜ੍ਹੇ ਜਿਹੇ ਘੱਟ ਨੇ ਰੇਟ ਜੀ ਮਿਰਚ ਦੇ। ਉਹ ਸਾਹਮਣੇ ਲਿਫਾਫੇ ਦੇ ਵਿੱਚ ਕਰੇਲਾ ਪਿਆ ਜੀ, ਕਰੇਲੇ ਦੇ ਰੇਟ ਬਾਰੇ ਤੁਹਾਨੂੰ ਜਾਣਕਾਰੀ ਦੇ ਹੀ ਦਿੱਤੀ ਹੈ ਜੀ, ਯਾਨੀ ਪੰਤਾਲੀ ਰੁਪਏ ਕਿਲੋ। ਮੰਡੀ ਅੱਜ ਕਾਫੀ ਭਰੀ ਹੋਈ ਹੈ ਜੀ। ਬੈਂਗਣ ਦੀ ਗੱਲ ਕਰੀਏ ਦੋਸਤੋ, ਬੈਂਗਣ ਦੇ ਰੇਟ ਵੀ ਤੇਜ਼ ਰਹੇ ਨੇ ਅੱਜ, ਯਾਨੀ ਕਿ ਬੈਂਗਣ ਦੇ ਰੇਟ ਨੇ ਜਿਹੜੇ ਦੋਸਤੋ ਅੱਜ ਰਹੇ ਨੇ ਚਾਲੀ ਤੋਂ ਪੰਤਾਲੀ ਰੁਪਏ ਕਿਲੋ ਤੱਕ ਵਿਕਿਆ ਜੀ ਬੈਂਗਣ ਅੱਜ। ਬੈਂਗਣ ਦੇ ਰੇਟ ਵੀ ਅੱਜ ਤੇਜ਼ ਰਹੇ ਨੇ ਜੀ। ਟਮਾਟਰ ਦੀ ਗੱਲ ਕਰੀਏ ਤਾਂ ਬਿਆਲੀ ਤਰਤਾਲੀ ਰੁਪਏ ਤੋਂ ਲੈ ਕੇ ਪੰਤਾਲੀ ਰੁਪਏ ਕਿਲੋ ਤੱਕ ਵਿਕਿਆ ਜੀ। ਅਖੀਰ ਤੇ ਫੇਰ ਭਿੰਡੀ ਦੀ ਗੱਲ ਕਰੀਏ ਦੋਸਤੋ, ਇੱਧਰ ਪੁੱਛਿਆ ਤਾਂ ਭਿੰਡੀ ਦਾ ਰੇਟ ਇੱਥੇ ਵੀ ਕਾਫੀ ਸੀ, ਜਾਣੀ ਪੰਤਾਲੀ ਰੁਪਏ ਕਿਲੋ ਦੱਸ ਰਹੇ ਸੀ ਜੀ, ਯਾਨੀ ਕਿ ਅੱਜ ਭਿੰਡੀ ਦੇ ਰੇਟ ਵੀ ਤੇਜ਼ ਨੇ ਦੋਸਤੋ। ਵੀਡੀਓ ਅਖੀਰ ਤੱਕ ਦੇਖਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਦਿਲੋਂ ਧੰਨਵਾਦ ਜੀ।